ਤਰੀਕੇ 'ਚ, ਕਿਉਂਕਿ ਇਹ ਲੜਾਈਆਂ ਜ਼ਮੀਰ ਤੋਂ ਬਗੈਰ ਨਹੀਂ ਲੜੀਆਂ ਜਾਂਦੀਆਂ। ਸੋ ਬਾਈ ਦੀ ਜ਼ਮੀਰ ਕਿੰਨੀ ਵੱਡੀ ਹੋਊਗੀ, ਧੰਨ ਸਾਡੇ ਮਾਤਾ ਜੀ ਜਿਨ੍ਹਾਂ ਨੇ ਐਸਾ ਸ਼ੇਰ ਜੰਮਿਆ, ਜਿਹੜੇ ਪੰਜਾਬੀ ਦੇ ਹਰ ਮੁੱਦੇ ਨੂੰ ਆਪਣਾ ਸਮਝ ਕੇ ਚੁੱਕਦੇ ਨੇ, ਪੰਜਾਬੀ ਵਾਲੇ ਬੋਰਡਾਂ ਤੋਂ ਲੈ ਕੇ ਹੁਣ ਤੱਕ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਬਾਈ ਲੱਖੇ ਦੇ ਨਾਂ ਤੇ। ਦੇਖੋ ਜੀ, ਅਸੀਂ ਲਿਖਣ ਗਾਉਣ ਵਾਲੇ ਬੰਦੇ ਤੇ ਸਾਡਾ ਰੋਜੀ ਰੋਜ਼ਗਾਰ ਪ੍ਰੋਗਰਾਮ ਨੇ ਤੇ ਮਜਬੂਰੀ ਹੈ ਅਸੀਂ ਜਾਣਾ ਮਲੋਟ, ਪਰ ਬਾਈ ਦੇ ਸੱਦੇ ਤੇ ਨਾ ਪਹੁੰਚੀਏ ਹੋ ਨਹੀਂ ਸਕਦਾ। ਇੱਕ ਪੰਜਾਬੀ ਦੀ ਲੋਕ ਬੋਲੀ ਹੈ ਵੀ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ। ਸੋ ਬਾਈ ਨੇ ਹੁਕਮ ਲਾਇਆ, ਅਸੀਂ ਪਹੁੰਚੇ ਹਾਂ ਜੀ। ਸਾਡੀ ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਇੱਕ ਦੋ ਲਾਈਨਾਂ ਬਾਈ ਹੁਣੀ ਹਮੇਸ਼ਾ ਸੁਣਦੇ ਆ, ਜਿੱਥੋਂ ਸਾਡੀ ਯਾਰੀ ਪਈ, ਧਰੱਪਾ ਬਣਿਆ, ਤਾਂ ਬਾਈ ਕਹਿੰਦੇ ਬਸ ਉਹ ਦੋ ਲਾਈਨਾਂ ਸੁਣਾ ਕੇ ਤੁਹਾਡੀ ਹਾਜ਼ਰੀ ਇੰਨੇ ਚ ਮਜਬੂਰ ਹੈ। ਉਹ ਵੀ ਪੰਜਾਬ ਦੇ ਹਾਲਾਤ ਨੇ ਜੀ ਕੀ, ਔਰ ਖਾਸ ਕਰਕੇ ਮਾਲਵਾ ਬੈਲਟ ਉਹਨਾਂ ਹਾਲਾਤਾਂ ਨੂੰ ਜ਼ਿਆਦਾ ਝੱਲਦੀ ਰਹੀ ਆ, ਸੁਣਿਆ ਜੀ, ਪਰ ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਧਰਤੀ ਕੱਲਰ ਪਾਣੀ ਲੂਣੇ, ਜੱਟ ਫਿਰ ਹੋਣ ਕਿਵੇਂ ਨਾ ਊਣੇ, ਹੋ ਕਰਜੇ ਜਾਣ ਦਿਨੋਂ ਦਿਨ ਦੂਣੇ, ਵਧ ਗਏ ਕਈ ਹਜ਼ਾਰਾਂ ਨਾਲ। ਜੱਟਾ ਕਿਉਂ ਮਰਦੇ ਕੁਝ ਖਾ ਕੇ ਵੇ, ਉੱਠ ਕੇ ਲੜ ਸਰਕਾਰਾਂ ਨਾਲ। ਕਿਉਂ ਮਰਦੇ ਕੁਝ ਖਾ ਕੇ ਵੇ ਜੱਟਾ, ਲੜ ਸਰਕਾਰਾਂ ਨਾਲ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸ਼ੁਕਰ ਆ ਰੱਬ ਦਾ ਵੀ ਸਾਨੂੰ ਭਿੰਦਰ ਸਿੰਘਾਂ ਦੀ ਸਾਰੰਗੀ ਨਾਲ ਗਾਉਣ ਦਾ ਮੌਕਾ ਮਿਲਿਆ। ਆਜੋ ਸਿੰਘ ਸਾਹਿਬ।
ਮੋੜ ਪਤਾ ਨਹੀਂ ਕਿਹੜਾ ਕੰਮ ਆਉਂਦਾ।
ਕਿਧਰੇ ਰੈਲੀਆਂ, ਕਿਧਰੇ ਧਰਨੇ ਵੇ, ਕਿਧਰੇ ਜੰਮਣੇ ਤੇ ਕਿਧਰੇ ਮਰਨੇ। ਉਧਰ ਗਏ ਖੜੇ ਖੇਤ ਵਿੱਚ ਡਰਨੇ ਵੇ, ਮੰਨ ਗਿਆ ਵਾਦੇ ਚਾਰਾਂ ਨਾਲ। ਜੱਟਾ ਕਿਉਂ ਮਰਦਾ ਕੁਝ ਖਾ ਕੇ ਵੇ, ਉੱਠ ਕੇ ਲੜ ਸਰਕਾਰਾਂ ਨਾਲ। ਝੂਠੇ ਲੀਡਰ ਨਕਲੀ ਨੇ ਹਾਂ ਵੇ, ਪਾਣੀ ਬਣ ਗਈਆਂ ਸਪਰੇਆਂ। ਹੋ ਕਰਜ਼ਾ ਆਪ ਰਲਾਇਆ, ਨਰਮਾ ਆਪ ਰਲਾਇਆ, ਖੇਹਾਂ ਜੋ ਬੀਜਿਆ ਬੜੇ ਪਿਆਰਾਂ ਨਾਲ। ਜੱਟਾ ਕਿਉਂ ਮਰਦਾ ਕੁਝ ਖਾ ਕੇ ਵੇ, ਉੱਠ ਕੇ ਲੜ ਸਰਕਾਰਾਂ ਨਾਲ। ਉਹ ਛੱਡ ਲੈ ਕੀ ਦੇ ਲਈ ਵਰਡੇ, ਪੁੱਤ ਪਰਦੇਸ ਪੜਨ ਪੈ ਜਾਂਦੇ, ਹੁਣ ਨਹੀਂ ਫੇਰ ਪਰਤ ਕੇ ਆਉਂਦੇ, ਰਹਿ ਵਤਨ ਪਿਆਰਾ ਨਾਲ, ਕਿਧਰੇ ਡਾਕਾ ਕਿਧਰੇ ਚੋਰੀ, ਜਿਹੜੇ ਡਾਕੇ ਕਰਕੇ ਅੱਜ ਇਕੱਠੇ ਹੋਏ ਆ। ਕਿਉਂਕਿ ਜਦੋਂ ਅਸੀਂ ਇੱਧਰ ਨੂੰ ਤੁਰੇ ਤੇ ਗਿੱਲ ਸਾਹਿਬ ਹੋਰ ਭਾਜੀ ਕਹਿੰਦੇ ਵੀ ਸੁਣਿਆ ਜਦੋਂ ਬਾਈ ਲੱਖੇ ਦੇ ਇਲਾਕੇ 'ਚ ਵੜ ਜਾਈਏ ਤੇ ਸੜਕਾਂ ਦੇ ਕੰਢੇ ਹਰਿਆਲੀ ਮਿਲਦੀ ਹੈ ਔਰ ਮਿਲਦੀ ਵੀ ਹੈ। ਸਤਿ ਸ੍ਰੀ ਅਕਾਲ ਜੀ। ਸੋ ਕਦੇ ਕਦੇ ਇਦਾਂ ਦੇ ਸ਼ੇਰ ਜੰਮਦੇ ਨੇ ਵੀ ਬਾਈ ਹੋਣੀ ਹਰਿਆਵਲ ਪੈਦਾ ਕਰ ਰਹੇ ਸੀ। ਪਿੱਛੇ ਜੇ ਵੀ ਮੈਂ ਤੇ ਸ਼ਰਮਾ ਜੀ ਆਏ ਤੇ ਉਹਦੇ ਬਾਈ ਹੋਣੀ ਐਸ ਗਰਮੀ 'ਚ ਬੂਟਿਆਂ ਨੂੰ ਪਾਣੀ ਲਾ ਰਹੇ ਸੀ, ਤੇ ਜਦੋਂ ਐਦਾਂ ਦੀਆਂ ਫਸਲਾਂ ਤੇ ਡਾਕਾ ਪਵੇ ਉਹ ਜਰਨਾ ਬਹੁਤ ਔਖਾ। ਕਿਧਰੇ ਡਾਕਾ ਕਿਧਰੇ ਚੋਰੀ ਵੇ ਗਲ ਨੂੰ ਚੜ ਗਈ ਰਿਸ਼ਵਤ ਖੋਰੀ, ਹੋ ਗਿਆ ਰੋਪ ਮਿਲਕ ਦੀ ਗੋਲੀ ਬਣ ਗਿਆ ਕੀ ਮੁਟਿਆਰਾਂ ਨਾਲ। ਜੱਟਾ ਕਿਉਂ ਮਰਦਾ ਏ ਕੁਝ ਖਾ ਕੇ ਵੇ ਉੱਠ ਕੇ ਲੜ ਸਰਕਾਰਾਂ ਨਾਲ।
ਹੂੰ।
ਜਿਹੜੀ ਪੰਜਾਬ ਦੀ ਅਸਲ ਤਰਾਸਦੀ ਹੈ, ਸਾਡੇ ਗਾਉਣ ਵਾਲਾ ਇੱਕ ਗਾਉਂਦਾ ਕਹਿੰਦਾ ਬਾਰਡਰ ਨਹੀਂ ਟੱਪਦਾ ਚਿੱਟਾ ਤੇ ਮੁੰਡਾ ਲੁਧਿਆਣੇ ਉਡੀਕਦਾ। ਪਰ ਜਦੋਂ ਗਾਉਣ ਵਾਲੇ ਇਦਾਂ ਦੀਆਂ ਗੱਲਾਂ ਗਾਉਣ ਲੱਗ ਜਾਣ ਤਾਂ ਇਸ ਤੋਂ ਮੰਦਭਾਗੀ ਗੱਲ ਕੋਈ ਹੋਰ ਹੋ ਨਹੀਂ ਸਕਦੀ। ਸੋ ਸੁਣਿਓ ਕਿ ਹੁਣ ਤਾਂ ਬਾਰਡਰ ਟੱਪ ਗਿਆ ਚਿੱਟਾ, ਨਿਬੜ ਗਈ ਗੱਲ ਨਿਕਲ ਗਿਆ ਸਿੱਟਾ। ਹੁਣ ਤਾਂ ਬਾਰਡਰ ਟੱਪ ਗਿਆ ਚਿੱਟਾ, ਨਿਬੜ ਗਈ ਗੱਲ ਨਿਕਲ ਗਿਆ ਸਿੱਟਾ। ਹੋ ਲੱਗਿਆ ਪੀਰ ਜਦੋਂ ਪੁੱਤ ਨਿੱਕਾ, ਮੈਂ ਤੁਹਾਨੂੰ ਗੱਲ ਕਲਾਕਾਰਾਂ ਨਾਲ। ਜੱਟਾ ਕਿਉਂ ਮਰਦਾ ਕੁਝ ਖਾ ਕੇ ਵੇ ਉੱਠ ਕੇ ਲੜ ਸਰਕਾਰਾਂ ਨਾਲ। ਪੁੱਤਰ ਸਾਢੇ ਛੇ ਫੁੱਟ ਲੰਮਾ ਲੱਗ ਗਿਆ ਨਸ਼ੇ ਦੀ ਚਾਟ ਨਿਕੰਮਾ। ਸੰਦਵਾ ਬੁਝਦੀ ਜਾਂਦੀ ਸ਼ਮਾ ਵੇ ਰਲ ਗਈ ਹਵਾ ਗਦਾਰਾਂ ਨਾਲ। ਕਿਉਂ ਮਰਦੇ ਕੁਝ ਖਾ ਕੇ ਵੇ ਉੱਠ ਕੇ ਲੜ ਸਰਕਾਰਾਂ ਨਾਲ। ਬੜੇ ਸੋਹਣਿਆ ਤਾਂ ਜੀ ਸਾਡੀ ਇੰਨੀ ਹਾਜ਼ਰੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।